ਹਾਂਜੀ, ਕਾਟਨ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਲਈ ਅੱਜ ਪ੍ਰੀਮੀਅਮ ਕਾਟਨ ਦੇ ਜੀ। ਆਫਰ ਦੇ ਵਿੱਚ ਲਾਤੇ, ਡਿਜ਼ਾਈਨ ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਣਗੇ ਜੀ। ਪਹਿਲਾਂ ਸਾਢੇ ਸੱਤ ਸੌ ਰੁਪਏ ਰੇਟ ਸੀ, ਹੁਣ ਸਾਢੇ ਪੰਜ ਸੌ ਰੇਟ ਰਹੂਗਾ ਜੀ। ਬਹੁਤ ਪਿਆਰੇ ਪ੍ਰਿੰਟ ਨੇ ਜੀ ਕਾਟਨ ਦੇ ਵਿੱਚ, ਆਲ ਓਵਰ ਸੂਟ ਆ, ਪ੍ਰੀਮੀਅਮ ਫੈਬਰਿਕ ਨੇ ਕਾਟਨ ਦੇ ਜੀ। ਡਿਜ਼ਾਈਨ ਵਨ ਬਾਈ ਵਨ ਤੁਸੀਂ ਸਿਲੈਕਟ ਕਰ ਲਓ, ਬਹੁਤ ਪਿਆਰੇ ਪ੍ਰਿੰਟ ਆਣਗੇ ਜੀ। ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇ। ਪ੍ਰਾਈਸ ਰਹੂਗਾ ਸਿਰਫ ਪੰਜ ਸੌ ਪੰਜਾਹ ਰੁਪਏ, ਪੰਜ ਮੀਟਰ ਸੂਟ ਆਲ ਓਵਰ ਜੀ। ਡਿਜ਼ਾਈਨ ਦੇਖੋ ਕਿੰਨੇ ਪਿਆਰੇ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ। ਸਿਰਫ ਪ੍ਰਾਈਸ ਰਹੂਗਾ ਸਾਢੇ ਪੰਜ ਸੌ। ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ ਸਾਡੇ WhatsApp ਦੇ ਉੱਪਰ। ਓਨਲੀ ਪ੍ਰਾਈਸ ਪੰਜ ਮੀਟਰ ਸੂਟ ਦਾ ਸਾਢੇ ਪੰਜ ਸੌ ਜੀ। ਜਲਦੀ ਤੋਂ ਜਲਦੀ ਬੁਕਿੰਗ ਕਰਵਾਈ ਚੱਲਿਓ WhatsApp ਦੇ ਉੱਪਰ। ਸਾਢੇ ਪੰਜ ਸੌ ਪ੍ਰਾਈਸ ਕਰਤਾ ਜੀ ਇਹਨਾਂ ਸੂਟਾਂ ਦਾ। ਡਿਜੀਟਲ ਦੇ ਵਿੱਚ ਪ੍ਰਿੰਟਿੰਗ ਨੇ ਸਾਰੇ ਔਰ ਆਲ ਓਵਰ ਸੂਟ ਹੈ ਜੀ। ਪੰਜ ਮੀਟਰ ਆਲ ਓਵਰ ਸੂਟ ਹੈ, ਡਿਜ਼ਾਈਨ ਬਹੁਤ ਸੋਹਣੇ ਨੇ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ, ਆਲ ਓਵਰ ਸੂਟ ਸਾਢੇ ਪੰਜ ਸੌ ਰੁਪਏ ਰੇਟ ਦੇ ਵਿੱਚ ਹੈ ਜੀ। ਸਕਰੀਨਸ਼ਾਟ ਲੈ ਕੇ ਬੁਕਿੰਗ ਜਲਦੀ ਕਰਵਾ ਲਿਓ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ, ਕੰਫਰਟੇਬਲ ਬਹੁਤ ਹੋਊਗਾ ਫੈਬਰਿਕ ਜੀ ਇਹ। ਪ੍ਰਾਈਸ ਰਹੂਗਾ ਜੀ ਪੰਜ ਸੌ ਪੰਜਾਹ ਰੁਪਏ, ਪੰਜ ਮੀਟਰ ਸੂਟ ਆਲ ਓਵਰ, ਸਾਢੇ ਸੱਤ ਸੌ ਵਾਲਾ ਸਾਢੇ ਪੰਜ ਸੌ ਰੇਟ। ਜਲਦੀ ਬੁਕਿੰਗ ਕਰਵਾ ਲਿਓ WhatsApp ਦੇ ਉੱਪਰ, ਡਿਜ਼ਾਈਨ ਸਿਲੈਕਟ ਕਰ ਲਓ। ਆਲ ਓਵਰ ਸੂਟ ਨੇ ਜੀ ਸਾਢੇ ਪੰਜ ਸੌ ਰੇਟ ਦੇ ਵਿੱਚ ਪੰਜ ਮੀਟਰ ਸੂਟ। ਸਕਰੀਨਸ਼ਾਟ ਲੈ ਲਓ ਜਲਦੀ ਤੋਂ ਜਲਦੀ। ਬਹੁਤ ਸੋਹਣੇ ਡਿਜ਼ਾਈਨ ਨੇ, ਸਿਰਫ ਸਾਢੇ ਪੰਜ ਸੌ ਰੇਟ ਦੇ ਵਿੱਚ ਆਲ ਓਵਰ ਸੂਟ ਜੀ। ਹਾਂਜੀ, ਦੇਖੋ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ, ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇ। ਆਫਰ ਪ੍ਰਾਈਸ ਰਹੂਗਾ ਜੀ ਸਿਰਫ ਪੰਜ ਸੌ ਪੰਜਾਹ ਰੁਪਏ ਦਾ suit all over. Design check ਕਰੀ ਚੱਲੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਹਾਂਜੀ, ਡਿਜ਼ਾਈਨ ਦੇਖੋ, ਬਹੁਤ ਸੋਹਣੇ ਡਿਜ਼ਾਈਨ ਨੇ ਸਾਰੇ। ਫਲੈਟ ਰੇਟ ਸਾਢੇ ਪੰਜ ਸੌ ਰੁਪਏ ਦਾ ਸੂਟ ਕਰਤਾ ਜੀ। ਸ਼ਿਪਿੰਗ ਰਹੂਗੀ ਐਕਸਟਰਾ ਇਹਨਾਂ ਦੀ। ਪੰਜ ਸੌ ਪੰਜਾਹ ਰੁਪਏ ਸੂਟ ਪੰਜ ਮੀਟਰ।